ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਲਾਗੇ ਬੰਨੇ ਹਾਂ ਤੇ ਮੈਨੂੰ ਵੀਰ ਹੋਣਾਂ ਦਾ ਫੋਨ ਗਿਆ, ਆਂਹਦਾ ਕਿ ਮੈਂ ਅੱਗੇ ਵੀ ਇਸ ਪਿੰਡ ਦੀਆਂ ਧੀਆਂ ਨੂੰ, 13 ਕੁੜੀਆਂ ਨੂੰ ਚੂੜੇ ਚੜ੍ਹਾ ਕੇ ਦਿੱਤੇ ਆ। ਅਸੀਂ ਇਸ ਵੀਰ ਦੇ ਬੋਲਾਂ ਕਰਕੇ ਆ ਗਏ ਆਂ। ਹੈਂ, ਤੇ ਮੈਨੂੰ ਤੇ ਬਹੁਤ ਖੁਸ਼ੀ ਹੈ ਕਿ ਭੈਣ ਦਾ ਵਿਆਹ ਵਾ। ਭੈਣ, 1 ਤਰੀਕ ਨੂੰ ਵਿਆਹ? 1 ਤਰੀਕ ਨੂੰ ਵਿਆਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਅੰਮ੍ਰਿਤਸਰ ਇਲਾਕੇ ਦੇ ਵਿੱਚ, ਪਿੰਡ ਵਾ ਵੀ ਇੱਥੇ, ਤੇ ਇਸ ਪਿੰਡ ਦੇ ਵਿੱਚ ਇੱਕ ਜੇ ਅਸੀਂ ਕਹਿ ਦਈਏ ਨਾ ਗਰੀਬੜਾ ਜਿਹਾ ਘਰ। ਭੈਣ, ਬਾਪੂ ਜੀ, ਘਰ ਆਪਣਾ ਵਾ? ਅੱਛਾ, ਕਿਰਾਏ ਤੇ ਰਹਿੰਦੇ ਹੋ? ਤੇ ਭੈਣ ਦਾ ਵਿਆਹ, ਭੈਣ ਦੀ ਉਮਰ ਕਿੰਨੀ ਹੋ ਗਈ?
24 ਸਾਲ ਹੈ ਹੀ ਆ।
23-24 ਸਾਲ। ਵਿਆਹੁਣ ਯੋਗ ਭੈਣ ਵਾ ਤੇ ਭੈਣ ਦਾ ਵਿਆਹ 1 ਤਰੀਕ ਨੂੰ, ਮੈਂ ਜ਼ਿਆਦੀਆਂ ਜ਼ਿਆਦਾ ਭਾਸ਼ਣ ਨਾ ਦੇਵਾਂ ਤੇ ਅੰਮ੍ਰਿਤਸਰ ਏਰੀਏ ਦਾ ਪਿੰਡ ਵਾ ਤੇ 1 ਤਰੀਕ ਨੂੰ, 1 ਸਤੰਬਰ ਨੂੰ, 1 ਸਤੰਬਰ ਨੂੰ ਵਿਆਹ ਵਾ ਤੇ ਜੋ ਤਿਲ ਫੁੱਲ ਆਉਂਦਾ ਵਾ ਇਸ ਭੈਣ ਦੇ ਲਈ ਸਾਨੂੰ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਸ ਭੈਣ ਦਾ 1 ਤਰੀਕ, 1 ਸਤੰਬਰ ਨੂੰ ਵਿਆਹ ਵਾ। ਅਸੀਂ ਸਾਰੇ ਜਣੇ ਹੰਭਲਾ ਮਾਰੀਏ ਕਿ ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਜਿਹੜਾ ਮਾਹੌਲ ਆਇਆ ਵਾ ਨਾ ਜਿਹੜਾ, ਉਹ ਮਾਹੌਲ ਦੇ ਵਿੱਚ ਇਸ ਭੈਣ ਦਾ ਵਿਆਹ ਵਧੀਆ ਤਰੀਕੇ ਨਾਲ ਹੋ ਜੇ ਜਿਹੜਾ। ਉਹਨਾਂ ਦੀ ਇੱਕ ਮੰਗ ਵਾ ਉਹਨਾਂ ਦੀ ਕਿ ਸਾਨੂੰ ਦੋ ਚਾਰ ਪੰਜ ਕੰਬਲ ਹੋ ਜਾਣ ਤੇ ਇੱਕ ਮੇਨ ਗੱਲ ਜਿਹੜੀ ਕਿ ਇੱਕ ਚੂੜਾ। ਗੁਰੂ ਨਾਨਕ ਸਾਹਿਬ ਵੀ ਚੂੜੇ ਜਿਹੜੇ ਆ, ਮਰਦਾਨਾ ਜੀ ਦੀ ਬੇਟੀ ਦੀ ਚੂੜਾ ਲੈ ਕੇ ਗਏ ਸੀ। ਜੇ ਮੈਂ ਗਲਤ ਹੋਵਾਂ ਤੇ ਮੇਰੇ ਇਸ ਇਤਿਹਾਸ ਦੇ ਵਿੱਚ ਸੁਧਾਈ ਜ਼ਰੂਰ ਕਰਿਓ। ਤੇ ਹੁਣ ਅਸੀਂ ਸਾਰੇ ਜਣੇ ਚਾਹੁੰਦੇ ਹਾਂ, ਅਸੀਂ ਚੂੜਾ ਜਿਹੜਾ ਵਾ ਉਹ ਸੰਸਥਾ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰ ਦੇਣਾ ਵਾ, ਹੈ ਨਾ, ਵਿਆਹ ਵਾਲਾ ਸੂਟ। ਬਾਕੀ ਵਿਆਹ ਦੇ ਵਿੱਚ ਬਹੁਤ ਲੋੜਾਂ ਨੇ, ਜਿਹੜੇ ਭੈਣ ਨੇ ਨਾਲ ਸੂਟ ਲੈ ਕੇ ਜਾਣੇ ਆ, ਜਿਹੜੇ ਭੈਣ ਨੇ ਨਾਲ ਸਮਾਨ ਲੈ ਕੇ ਜਾਣਾ, ਛੋਟਾ ਛੋਟਾ ਜਿਹੜੀਆਂ ਚੀਜ਼ਾਂ ਹੁੰਦੀਆਂ, ਘਰ ਦੀਆਂ ਚੀਜ਼ਾਂ ਹੁੰਦੀਆਂ ਵਾ। ਮੈਂ ਇਹ ਨਹੀਂ ਆਂਹਦਾ ਕਿ ਵੱਡੇ ਵੱਡੇ ਬੈੱਡ ਜਾਂ ਪੱਖੇ ਜਾਂ ਕੂਲਰ ਜਾਂ ਅਸੀਂ ਇਹ ਚੀਜ਼ਾਂ ਦਈਏ, ਇਹ ਸਮਾਨ ਨਹੀਂ। ਸਮਾਨ ਜਿਹੜਾ ਛੋਟਾ ਛੋਟਾ ਆਮ ਵਿਆਹ ਦੇ ਵਿੱਚ ਇੱਕ ਵਾਰੀ ਹੁੰਦੀ ਜਿਹੜੀ, ਉਹ ਸਾਰੇ ਜਣੇ ਅਸੀਂ ਹੰਭਲਾ ਮਾਰੀਏ ਕਿ ਇਸ ਧੀ ਧਿਆਣੀ ਦੇ ਜਿਹੜੇ ਵਿਆਹ ਦੇ ਉੱਤੇ ਕਾਰਜ ਜਿਹੜੇ ਆ ਉਹ ਸਹੀ ਤਰੀਕੇ ਨਾਲ ਹੋ ਜਾਣ, ਕਿਉਂਕਿ ਪਰਿਵਾਰ ਜਿਹੜਾ ਵਾ ਇੰਨਾ ਜ਼ਿਆਦਾ ਉਹ ਨਹੀਂ ਕਰ ਸਕਦਾ। ਉਹਨਾਂ ਦੇ ਦਿਹਾੜੀ ਡੰਗ ਦੇ ਵਿੱਚ ਹੀ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਚੱਲਦਾ ਵਾ, ਉਹੀ ਮਸਾਂ ਚੱਲਦਾ। ਕਿਉਂ ਮਾਤਾ ਜੀ?
ਅਸੀਂ ਮੰਨ ਲਓ ਗਰੀਬ ਆਂ ਬਹੁਤ ਜ਼ਿਆਦਾ।
ਹਾਂਜੀ।
ਹਾਂ।
ਹਾਂਜੀ।
ਤੇ ਕਰ ਨਹੀਂ ਸਕਦੇ ਕੁਛ ਵੀ।
ਹਾਂਜੀ।
ਇਸ ਤਰ੍ਹਾਂ ਹੀ ਇਹਨਾਂ ਦੇ ਸਹਾਰੇ ਕੰਮ ਲੱਗੇ ਕਰਨ।
ਹਾਂਜੀ।
ਹਾਂਜੀ, ਬਸ।
ਮਾਤਾ ਜੀ, ਤੁਹਾਡੀ ਕੋਈ ਮੰਗ?
ਨਹੀਂ ਬਾਬਾ ਜੀ, ਹੋਰ ਮੰਗ ਨਹੀਂ ਕੋਈ ਵੀ। ਚਲੋ, ਸਾਡੀ ਧੀ ਬੂਹੇ ਉੱਠ ਜੇ, ਇੰਨਾ ਬੜੀ ਸ਼ਾਬਾਸ਼ ਏ।
ਹਾਂਜੀ, ਆ ਫੜ ਲਿਓ। ਇਹ ਮਾਈਕ ਆ।
ਨਹੀਂ ਸਾਡੀ ਭਾਜੀ ਕੋਈ ਵੀ, ਸਾਨੂੰ ਸਾਡੀ ਧੀ ਬੂਹੇ ਉੱਠ ਜੇ, ਇੰਨਾ ਬੜਾ ਸ਼ਾਬਾਸ਼ ਏ ਸਾਡੀ।
ਹਾਂ, ਵੇਖੋ ਜੀ।
ਅਸੀਂ ਗਰੀਬ ਕੀ ਕਰਨਾ ਹੋਰ, ਇਹ ਭੈਣ ਭਰਾਵਾਂ ਦੇ ਸਿਰ ਤੇ ਹੀ ਆ ਸਭ ਕੁਛ। ਅਸੀਂ ਹੋਰ ਨਹੀਂ ਕੁਛ ਵੀ ਲੈਣਾ, ਸਾਨੂੰ ਧੀ ਸਾਡੀ ਵਿਆਹੀ ਜਾਵੇ।
ਇਹੋ ਹੀ ਡੇ ਕਰਨ ਜੋ ਕੁਝ।
ਇਹੋ ਕਰਨਾ। ਦੇਖੋ ਜੀ, ਸਭ ਤੋਂ ਵੱਡੀ ਗੱਲ, ਅਸੀਂ ਇਸ ਜਗ੍ਹਾ ਦੇ ਉੱਤੇ ਆਏ ਹਾਂ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਵੀਰ ਵੱਲੋਂ ਜਿਹੜੇ ਤਰੀਕੇ ਨਾਲ ਫੋਨ ਕੀਤਾ ਗਿਆ, ਆਂਹਦੇ ਮੰਗਣ ਦੀ ਜਾਚ ਹੋਣੀ ਚਾਹੀਦੀ, ਮੰਗਣ ਦੀ। ਜੇ ਮੰਗਣਾ ਹੋਵੇ ਨਾ, ਤੇ ਮੰਗਣ ਦੀ ਜਾਚ ਹੋਣੀ ਚਾਹੀਦੀ ਆ। ਕਿ ਉਹਨਾਂ ਨੇ ਆਖਿਆ ਕਿ ਸਾਨੂੰ ਜ਼ਿਆਦਾ ਕੁਛ ਨਹੀਂ ਚਾਹੀਦਾ, ਸਾਨੂੰ ਇੱਕ ਚੂੜਾ ਤੇ ਇੱਕ ਕੀ ਨਾਂ ਵਿਆਹ ਵਾਲੀ ਕੁੜੀ ਦਾ ਜਿਹੜਾ ਸੂਟ ਵਾ। ਉਸ ਤਰੀਕੇ ਦੇ ਨਾਲ ਅਸੀਂ ਇੱਥੇ ਵੀਰ ਦੇ ਇੱਕ ਬੋਲਾਂ ਦੇ ਉੱਤੇ ਅਸੀਂ ਆਏ ਇੱਥੇ। ਦੋ ਚਾਰ ਸਾਨੂੰ ਫੋਨ ਆਏ, ਫੋਨ ਦੇ ਬਾਅਦ ਅਸੀਂ ਇਹਨਾਂ ਨੂੰ ਇੱਕ ਟਾਈਮ ਦਿੱਤਾ ਕਿ ਇਸ, ਹਾਂਜੀ।
ਕੀ ਬੁਰੇ ਲੱਗੇ ਤਾਂ ਐਵੇਂ ਜ਼ਿਆਦਾ ਮੰਗੀਏ ਤੇ ਮੂੰਹ ਢਿੱਡੇ ਮੱਖੀਆਂ ਪੈਂਦੀਆਂ।
ਆਏ ਹਾਏ ਹਾਏ।
ਹਾਂਜੀ ਭਾਜੀ। ਤੇ ਹੋਰ ਆਹ ਚਲੋ ਜਿੰਨਾ ਜੋਗੇ ਹੈਗੇ ਚੱਲ। ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਅਸੀਂ ਤੇ ਕਿਰਾਏ ਤੇ ਬੈਠੇ ਅੱਜ ਕਿੰਨਾ ਚਿਰ, ਸਾਡੇ ਕਮਰੇ ਵੇਖੋ ਐ ਡਿੱਗਣ ਵਾਲੇ ਹੋਏ।
ਆ ਫੜ ਲਓ।
ਆਹ ਤੇ ਅਸੀਂ ਇੰਨੀ ਮੰਗ ਕੇ ਕੀ ਕਰਨਾ, ਸਾਡੀ ਇੰਨਾ ਹੀ ਸ਼ਾਬਾਸ਼ ਜਿਹੜੀ ਸਾਡੇ ਚੱਲ ਧੀ ਆਪਦੇ ਘਰ ਚੱਲ ਜਾਵੇ।
ਆਪਣੇ ਘਰ ਚੱਲ ਜੇ। ਸਹੁਰਾ ਪਰਿਵਾਰ ਠੀਕ ਠਾਕ ਲੱਭ ਗਿਆ?
ਹਾਂਜੀ।
ਭੈਣ, ਮੁੰਡਾ ਪਸੰਦ?
ਹਾਂਜੀ।
ਹੈਂ?
ਬਹੁਤ ਵਧੀਆ ਭਾਜੀ।
ਹੈਂ?
ਸਾਡੇ ਨਾਲੋਂ 100 ਗੁਣਾ ਚੰਗਾ।
ਹੈਂ, 100 ਗੁਣਾ। ਇਹ ਹਰ ਇੱਕ ਧੀ ਧਿਆਣੀ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ। ਹੈਂ? ਤੇ ਭੈਣ, ਮਾਤਾ ਜੀ ਆਂਹਦੇ ਆ ਕਿ ਸਾਡੀ ਕੋਈ ਮੂੰਹ ਖੋਲ੍ਹੀਏ ਤੇ ਆਂਹਦੇ ਮੱਖੀਆਂ ਪੈਂਦੀਆਂ ਹੁੰਦੀਆਂ। ਆਂਹਦੇ ਕਿ ਜਿੰਨੀ ਕੁ ਮੰਗ, ਆਂਹਦੇ ਪਹਿਲਾ ਪਰਿਵਾਰ ਸਾਨੂੰ ਮਿਲਿਆ ਵਾ ਜਿਹੜਾ ਪਰਿਵਾਰ ਦੀ ਜਿਹੜੀ ਮੰਗ ਵਾ ਨਾ, ਉਹ ਮੰਗ ਮੈਂ ਤੁਹਾਡੇ ਸਾਹਮਣੇ ਕੀ ਰੱਖਾਂ? ਉਹ ਆਂਹਦੇ ਸਾਡੀ ਕੋਈ ਮੰਗ ਨਹੀਂ, ਜੋ ਤੁਸੀਂ ਪਾ ਦਿਓ, ਖੈਰ ਪਾ ਦਿਓ ਕਿ ਅਸੀਂ, ਸਾਨੂੰ ਪ੍ਰਵਾਨ।
ਮਾਈਕ ਦਿਓ, ਮੈਂ ਕੁਛ ਕਹਿਣਾ ਵਾ।
ਹਾਂ।
ਕਿ ਬੜੇ ਪਰਿਵਾਰਾਂ ਦੇ ਵਿੱਚ ਆਪਾਂ ਜਾਈਦਾ ਹੈ ਤੇ ਉਹ ਕਹਿੰਦੇ ਨੇ ਵੀ ਚਲੋ, ਆਪਾਂ ਕਿਸੇ ਨੂੰ ਮਾੜਾ ਗਰੀਬ ਕਹੀਏ ਹਨਾ, ਆਪਾਂ ਇੰਨੇ ਜੋਗੇ ਨਹੀਂ ਆ। ਪਰ ਇਹ ਹੈ ਕਿ ਬੜੇ ਪਰਿਵਾਰ ਜਦੋਂ ਮਦਦ ਲਈ ਘਰ, ਉਹ ਪਰਿਵਾਰ ਇੱਕੋ ਗੱਲ ਹੀ ਕਹਿੰਦੇ ਆ ਕਿ ਵੇਖੋ ਜੀ, ਸਾਡੀ ਕੁੜੀ ਦੀ ਚੂੜੀਆਂ ਦੀ ਹੋਣੀ ਆ, ਰਸਮ ਹੋਣੀ ਆ, ਉਦੋਂ ਅਸੀਂ ਜਿਹੜੇ ਪ੍ਰਾਹੁਣੇ ਸੱਦਣੇ ਆ, ਉਹਨਾਂ ਦਾ ਪ੍ਰਬੰਧ ਕਰ ਦਿਓ, ਕੁੜੀ ਵਾਸਤੇ ਆਹ ਲੈ ਦਿਓ, ਕੁੜੀ ਨੂੰ ਉਹ ਲੈ ਦਿਓ, ਜੇ ਲੈ ਦਿਓ। ਪਰ ਜਿਹੜੇ ਪਰਿਵਾਰ ਨੂੰ ਸੱਚੀ ਲੋੜ ਆ ਨਾ, ਵਾਕਈ ਲੋੜ ਆ, ਉਹ ਇੱਕੋ ਚੀਜ਼ ਦੀ ਉਹਨਾਂ ਨੇ ਮੰਗ ਰੱਖੀ ਕਿ ਚੂੜਾ ਤੇ ਲਾਵਾਂ ਵਾਲਾ ਸੂਟ
ਉਹਨਾਂ ਨੇ ਇੱਕੋ ਗੱਲ ਆਖੀ ਹੈ ਕਿ ਸਾਡੀ ਕੁੜੀ ਬੂਹੇ ਉੱਠ ਜੇ।
ਹਾਂ, ਮਤਲਬ ਕਿ ਫੋਨ ਤੇ ਸਾਡੀ ਗੱਲ ਹੋਈ ਆ ਕਿ ਇੱਕ ਚੂੜਾ ਚਾਹੀਦਾ ਤੇ ਇੱਕ ਕਲੀਰੇ ਵੀ ਨਹੀਂ ਕਹੇ ਨਾਲ।
ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕਲੀਰੇ ਵੀ ਨਹੀਂ ਕਹੇ।
ਵੇਖੋ ਕਿ ਜਿਹੜਾ ਕਿ ਇੱਕ, ਹਨਾ, ਜ਼ਰੂਰੀ
ਹੁਣ ਵੀ ਆ। ਐਸੇ ਐਸੇ, ਮੈਂ ਤੁਹਾਡੀ ਗੱਲ ਟੋਕਦਾ ਵਾਂ, ਐਸੇ ਐਸੇ ਬੱਚੇ ਦਾ ਸੇਵਾ ਕਰਨ ਦਾ ਸਾਡਾ ਮਨ ਕਰਦਾ ਕਿ ਸਾਡਾ ਮਨ ਕਰਦਾ ਵਾ ਕਿ ਐਸੇ ਬੱਚੇ ਕੋਲ ਅਸੀਂ ਪਹੁੰਚੀਏ, ਐਸੇ ਪਰਿਵਾਰ ਕੋਲ ਅਸੀਂ ਪਹੁੰਚੀਏ, ਜਿਹੜੇ ਪਰਿਵਾਰ ਦੇ ਵਿੱਚ ਕੋਈ ਮੰਗ ਨਹੀਂ ਤੇ ਮੰਗਾਂ ਹੈਗੀਆਂ ਬੜੀਆਂ।
ਉਹ ਤੇ ਆਪਾਂ ਨੂੰ ਸਾਰੇ, ਆਪਾਂ ਧੀਆਂ ਭੈਣਾਂ ਵਾਲੇ ਆ, ਪਰਿਵਾਰਾਂ ਵਾਲੇ ਆ, ਸਾਰਿਆਂ ਨੂੰ ਪਤਾ ਕਿ ਜਦੋਂ ਵਿਆਹ ਆਰੰਭ ਲਈਏ ਤੇ ਉੱਥੇ 100 ਲੋੜਾਂ ਹੁੰਦੀਆਂ ਨੇ।
100 ਲੋੜਾਂ ਹੁੰਦੀਆਂ, ਸਹੀ ਗੱਲ ਹੈ।
ਤੇ ਉਹ ਹੁਣ ਅਸੀਂ ਆਪ ਹੀ ਆਪਣੀ ਸਮਝ ਰੱਖੀਏ ਕਿ ਧੀ ਆਪਣੇ ਘਰ ਜਾਵੇ ਤੇ ਚਲੋ ਮਹਾਰਾਜ ਕਰੇ ਕਿ ਹਨਾ, ਤੁਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹਦਾ ਇੰਨਾ ਕੁ ਸਾਥ ਦੇ ਦਈਏ ਕਿ ਉਹਨੂੰ ਕੱਲ੍ਹ ਨੂੰ ਕਿਸੇ ਕੋਲੋਂ ਵੀ ਕੁਝ ਸੁਣਨਾ ਨਾ ਪਵੇ।
ਸੁਣਨਾ ਨਾ ਪਵੇ, ਹਾਂ।
ਜਿਹੜੀ ਮੇਨ ਗੱਲ।
ਬਾਕੀ ਭੈਣ ਦਾ ਜਿਹੜਾ ਚਿਹਰਾ ਵਾ ਉਹ ਹਾਈਡ ਵਾ, ਭੈਣ ਦੇ ਪਿੰਡ ਦਾ ਨਾਮ ਹਾਈਡ ਆ।
ਕਿਉਂਕਿ ਕੱਲ੍ਹ ਨੂੰ ਜਿਹੜਾ ਵਾ ਕੋਈ ਮਿਹਣੇ ਦਾ ਕਾਰਨ ਨਾ ਬਣੇ।
ਅਸੀਂ ਨਹੀਂ ਚਾਹੁੰਦੇ ਕਿ ਸਹੁਰਾ ਪਰਿਵਾਰ ਕੱਲ੍ਹ ਨੂੰ ਇਸ ਪਰਿਵਾਰ ਨੂੰ ਵੀਡੀਓ ਵੇਖ ਕੇ ਕੋਈ ਗੱਲ ਕਰੇ, ਕੋਈ ਤੋਹਮਤ ਲਾਵੇ ਜਾਂ ਕਹਵੇ ਕਿ ਤੁਸੀਂ ਲੋਕਾਂ ਅੱਗੇ ਹੱਥ ਅੱਡੇ ਜਾਂ ਕੁਛ।
ਵੀਡੀਓ
ਪਰ ਜਿਹੜੀ ਮਜਬੂਰੀ ਹੈ ਨਾ, ਜਿਹੜੀ ਗਰੀਬੀ ਆ, ਉਹ ਬੜਾ ਕੁਛ ਕਰਾਉਂਦੀ ਆ।
ਇਹ ਸਾਰਾ ਕੁਛ ਤੁਹਾਡੇ ਕਰਕੇ ਜੀ, ਜਿਹੜੇ ਤੁਸੀਂ ਮੈਨੂੰ ਵੇਖ ਰਹੇ ਹੋ, ਜੇ ਮੇਰੀ ਤੁਹਾਡੇ ਵੱਲ ਉਂਗਲ ਵਾ, ਇਹ ਸਾਰਾ ਕੁਛ ਤੁਹਾਡੇ ਕਰਕੇ। ਤੁਸੀਂ ਬੜਾ ਕੁਛ ਕਰ ਸਕਦੇ। ਮੈਂ ਹਰ ਵੀਡੀਓ 'ਚ ਬੋਲਦਾ ਨਾ, ਤੇ ਤੁਸੀਂ ਮੇਰੇ ਇੱਕ ਬੋਲਾਂ ਦੇ ਉੱਤੇ ਬੋਲ ਵੀ ਪੁਗਾਏ ਆ। ਤੁਸੀਂ ਸਾਰੇ ਜਣੇ ਅੱਗੇ ਆ ਕੇ ਹੰਭਲਾ ਮਾਰਿਆ ਵਾ ਤੇ ਲੋਕਾਂ ਦੀਆਂ ਸਮਰੱਥਾ ਦੀਆਂ ਤੁਸੀਂ ਸਾਰੇ ਜਣਿਆਂ ਨੇ ਜਿਹੜੀਆਂ ਲੋੜਾਂ ਵਾ ਪੂਰੀਆਂ ਕੀਤੀਆਂ ਵਾ। ਤੇ ਅਸੀਂ ਇਹ ਚਾਹੁੰਦੇ ਆ ਕਿ ਤੁਸੀਂ ਇਸ ਧੀ ਧਿਆਣੀ ਦੀ, ਭੈਣ ਨਾਂ ਕੀ ਤੁਹਾਡਾ? ਅਨੀਤਾ। ਅਨੀਤਾ। ਭੈਣ ਦਾ ਨਾਮ ਅਨੀਤਾ। ਤੇ ਅਨੀਤਾ ਕਹਿੰਦੀ ਆ ਕਿ ਮੇਰਾ ਵਿਆਹ ਜਿਹੜਾ ਵਾ ਵਧੀਆ ਤਰੀਕੇ ਦਾ ਹੋ ਜੇ, ਹੈ ਨਾ। ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ, ਹੈ ਨਾ। ਅਸੀਂ ਪਹਿਲਾ ਸ਼ਗਨ ਅਸੀਂ ਦੇ ਚੱਲੇ ਆਂ ਭੈਣ ਨੂੰ। ਲੈ ਭੈਣੇ, ਆ ਭਰਾ ਵੱਲੋਂ। ਨਹੀਂ, ਲੈ ਲਓ, ਲੈ ਲਓ, ਲੈ ਲਓ, ਲੈ ਲਓ। ਇਹ ਭਰਾ ਵੱਲੋਂ ਵਿਆਹ ਦੀ ਸ਼ੁਰੂਆਤੀ, ਜੋ ਮਰਜ਼ੀ ਇਸ ਚੀਜ਼ ਦਾ ਲੈ ਲਿਓ ਤੁਸੀਂ, ਖਰਚਣਾ ਖਰਚ ਲਿਓ, ਜੇ ਕੋਈ ਚੀਜ਼ ਲੈਣੀ ਹੈ ਲੈ ਲਿਓ। ਇਸ ਭਰਾ ਵੱਲੋਂ ਪਹਿਲਾ ਜਿਹੜਾ ਵਾ ਸ਼ਗਨ ਪਿਆਰ ਵਾ, ਹਨਾ।
ਪਿਆਰ ਆ ਗਿਆ।
ਇਸ ਤੋਂ ਬਾਅਦ ਇਹਨਾਂ ਦੀ ਵਾਰੀ ਹੈ। ਆ ਜਿਹੜੇ ਜਿਹੜੇ ਸੰਗਤ ਵੇਖ ਰਹੀ ਹੈ ਨਾ, ਇਹਨਾਂ ਦੀ ਵਾਰੀ ਹੈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ। ਤੇ ਪਰਿਵਾਰ ਦੇ ਹਾਲਾਤ ਤੁਸੀਂ ਵੇਖ ਸਕਦੇ ਜੇ, ਆਜੋ, ਆਜੋ, ਮੈਂ ਪਰਿਵਾਰ ਦੇ ਹਾਲਾਤ ਤੁਹਾਨੂੰ ਮੈਂ ਵਿਖਾ ਦਿੰਦਾ। ਹਾਂਜੀ, ਆਜੋ ਜੀ। ਇਹ ਘਰ ਦੇ ਹਾਲਾਤ ਤੁਹਾਨੂੰ ਮੈਂ ਵਿਖਾ ਸਕਦਾ ਵਾਂ ਕਿ ਘਰ ਦੇ ਹਾਲਾਤ ਕੀ ਨੇ। ਘਰ ਦੇ ਹਾਲਾਤ ਇਸ ਤਰੀਕੇ ਨਾਲ ਨੇ ਕਿ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਬੜੀ ਮੁਸ਼ਕਲ ਚੱਲਦਾ ਤੇ ਘਰ ਤੇ ਬਹੁਤ ਦੂਰ ਦੀ ਗੱਲ ਹੈ ਕਿ ਜੇ ਇਹਨਾਂ ਕੋਲ ਆਪਣਾ ਘਰ ਹੋਵੇ। ਇਹ ਵੀ ਘਰ ਜਿਹੜਾ ਤੁਸੀਂ ਵੇਖ ਰਹੇ ਜੇ, ਇਹ ਘਰ ਜਿਹੜਾ ਵਾ ਕਿਰਾਏ ਦਾ ਵਾ। ਹੁਣ ਕਿਰਾਏ ਦੇ ਘਰ ਦੇ ਇਹ ਹਾਲਾਤ ਨੇ ਤੇ ਆਪਣੇ ਘਰ ਦੇ ਕੀ ਹਾਲਾਤ ਹੋਣਗੇ? ਪਹਿਲੀ ਗੱਲ ਤੇ ਇਹ ਆ ਕਿ ਪ੍ਰਸ਼ਾਦਾ ਪਾਣੀ ਬੜੀ ਮੁਸ਼ਕਲ ਚੱਲਦਾ ਵਾ, ਜਿਸ ਕਰਕੇ ਇਸ ਘਰ ਦੇ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਹੋ ਸਕਦੇ। ਜੇ ਕਮਾਈ ਹੁੰਦੀ, ਜੇ ਪ੍ਰਸ਼ਾਦਾ ਪਾਣੀ ਸਹੀ ਤਰੀਕੇ ਨਾਲ ਚੱਲਦਾ ਹੁੰਦਾ ਨਾ, ਤੇ ਅੱਜ ਇਸ ਪਰਿਵਾਰ ਦੇ ਵਿਆਹ ਦੇ ਲਈ ਸਾਨੂੰ ਨਾ ਆਉਣਾ ਪੈਂਦਾ, ਸਾਨੂੰ ਤੁਹਾਡੇ ਸਾਹਮਣੇ ਨਾ ਗੁਹਾਰ ਲਾਉਣੀ ਪੈਂਦੀ ਕਿ ਇਸ ਪਰਿਵਾਰ ਦੇ ਲਈ ਮਦਦ ਲਈ ਅੱਗੇ ਆਈਏ। ਤੁਹਾਡੇ ਸਾਰਿਆਂ ਦਾ ਧੰਨਵਾਦ ਆ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਹਰ ਕਿਸੇ ਦੀ ਸੇਵਾ ਇਸ ਵੀਡੀਓ ਰਾਹੀਂ ਹੋ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਭੈਣ ਅਨੀਤਾ ਦਾ ਜਿਹੜਾ ਵਿਆਹ ਵਾ ਨਾ, ਇਹ ਤੁਸੀਂ ਸਾਰੇ ਜਾਣੇ ਜਿੰਨੀ ਜਿੰਨੀ ਲੋੜ ਵਾ ਨਾ, ਉਸ ਲੋੜ ਮੁਤਾਬਿਕ ਇਸ ਬੱਚੀ ਦਾ ਜਿਹੜਾ ਵਿਆਹ ਵਾ ਅਸੀਂ ਕਰ ਦਈਏ, ਕਿਉਂਕਿ ਧੀਆਂ ਦੇ ਵਿਆਹ ਕਰਨੇ ਇੱਕ ਪੁੰਨ ਵਾਲਾ ਕੰਮ ਆ। ਇਹ ਪੁੰਨ ਤੁਸੀਂ ਸਾਰੇ ਜਾਣੇ ਖੱਟ ਸਕਦੇ ਜੀ। ਇਸੇ ਕਰਕੇ ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਥੋਂ ਦਿਓ ਮੈਨੂੰ ਇਜਾਜ਼ਤ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ ਨਵੇਂ ਕੇਸ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।